ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਬਿਜਲੀ ਬੋਰਡ ਦੀ ਜਥੇਬੰਦੀਆਂ ਨੂੰ ਮਿਲੀ ਹੋਈ ਮੀਟਿੰਗ, ਜਿਸ ਦੇ ਬਾਰੇ ਕੱਲ੍ਹ ਉਹਨਾਂ ਦਾ ਵਫਦ ਸੀ ਜਿਹੜਾ ਚੰਡੀਗੜ੍ਹ ਵਿੱਚ ਗਿਆ ਸੀਗਾ, ਤੇ ਜਾਣਦੇ ਹਾਂ ਉਸ ਮੀਟਿੰਗ ਦੇ ਅਪਡੇਟਸ ਬਾਰੇ ਤੇ ਉਹ ਮੀਟਿੰਗ ਕਿਵੇਂ ਸੀ ਤੇ ਕਿਵੇਂ ਰਹੀ। ਇਹ ਮੀਟਿੰਗ ਪੀਐਸਈਬੀ ਇੰਪਲਾਈਜ ਜੁਆਇੰਟ ਫੋਰਮ ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਦੀ ਸਾਂਝੇ ਫੋਰਮ ਨੂੰ ਜਿਹੜੀ ਸੀ ਮੀਟਿੰਗ ਸੀਗੀ। ਇਹ ਜਿਹੜਾ ਪ੍ਰੋਗਰਾਮ ਉਹਨਾਂ ਵੱਲੋਂ 13 ਮਾਰਚ ਨੂੰ ਸੰਗਰੂਰ ਵਿਖੇ ਝੰਡਾ ਮਾਰਚ ਰੋਸ ਰੈਲੀ ਉਹ ਕਰਨ ਜਾ ਰਹੇ ਸੀਗੇ, ਜਿਸ ਤੋਂ ਪਹਿਲਾਂ ਪ੍ਰਸ਼ਾਸਨ, ਸੰਗਰੂਰ ਪ੍ਰਸ਼ਾਸਨ ਵੱਲੋਂ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਵੱਲੋਂ ਜਥੇਬੰਦੀਆਂ ਨਾਲ ਗੱਲਬਾਤ ਦਾ ਰਾਹ ਤਿਆਰ ਕਰਕੇ ਸੋ ਉਹਨਾਂ ਨੂੰ ਰੋਸ ਰੈਲੀ ਤੋਂ ਪਹਿਲਾਂ ਸੀ ਜਿਹੜੀ ਮੀਟਿੰਗ ਦਾ ਸਮਾਂ ਸੀਗਾ ਜਿਹੜਾ ਉਹ ਦਿੱਤਾ ਗਿਆ ਸੀਗਾ। ਉਸ ਮੀਟਿੰਗ ਦੇ ਪਹਿਲਾਂ ਇੱਕ ਮੀਟਿੰਗ ਸੀ ਜਿਹੜੀ ਉਹ 15 ਮਾਰਚ ਦੀ ਦਿੱਤੀ ਗਈ ਸੀ ਤੇ ਇੱਕ 19 ਮਾਰਚ ਦੀ ਦਿੱਤੀ ਗਈ ਸੀ, ਜਿਸ ਵਿੱਚ 15 ਮਾਰਚ ਵਾਲੀ ਉਹਨਾਂ ਵੱਲੋਂ ਪੋਸਟਪੋਨ ਕਰ ਦਿੱਤੀ ਗਈ ਸੀ ਤੇ 19 ਮਾਰਚ ਦੀ ਮੀਟਿੰਗ ਦਾ ਜਿਹੜਾ ਕਨਫਰਮ ਸੀਗੀ, ਉਸ ਦੇ ਲਈ ਕੱਲ੍ਹ ਸਾਰੀਆਂ ਜਥੇਬੰਦੀਆਂ ਪੀਐਸਈਬੀ ਇੰਪਲਾਈਜ਼ ਜੁਆਇੰਟ ਫੋਰਮ ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਸਮੁੱਚੀ ਲੀਡਰਸ਼ਿਪ ਚੰਡੀਗੜ੍ਹ ਵਿੱਚ ਹਾਜ਼ਰ ਸੀ ਤੇ ਉਹਨਾਂ ਵੱਲੋਂ ਬਿਜਲੀ ਮੁਲਾਜ਼ਮ ਜਥੇਬੰਦੀਆਂ ਦਾ ਸਾਰਾ ਸਾਂਝਾ ਗਠਿਤ ਉਹਨਾਂ ਵੱਲੋਂ ਮੀਟਿੰਗ ਕੀਤੀ ਗਈ। ਉਸ ਤੋਂ ਬਾਅਦ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੇ ਨਾਲ ਸੀ ਜਿਹੜੀ ਮੀਟਿੰਗ ਤੈਅ ਸੀ ਤੇ ਉਸ ਦੇ ਵਿੱਚ ਪਾਵਰਕਾਮ ਦੀ ਮੈਨੇਜਮੈਂਟ ਸੀ ਜਿਹੜੀ ਉਹ ਵੀ ਹਾਜ਼ਰ ਹੋਣੀ ਸੀ, ਪਰ 2 ਵਜੇ ਜਾ ਕੇ ਜਿਹੜਾ ਮੈਨੇਜਮੈਂਟ ਵੱਲੋਂ ਮੈਸੇਜ ਸੀਗਾ ਇਹ ਆਇਆ ਕਿ ਚੋਣ ਕਮਿਸ਼ਨ ਵੱਲੋਂ ਆ ਜਿਹੜੀ ਕੋਈ ਮਨਜ਼ੂਰੀ ਆ ਜਿਹੜੀ ਇਹ ਮੀਟਿੰਗ ਦੀ ਕਰਨ ਦੀ ਨਹੀਂ ਮਿਲੀ, ਕਿ ਇਸ ਦੇ ਵਿੱਚ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਉਹ ਨਹੀਂ ਬਹਿ ਸਕਦੇ ਕਿਉਂਕਿ ਚੋਣ ਜਾਬਤਾ ਇਸ ਸਮੇਂ ਲੱਗਿਆ ਹੋਇਆ। ਇਸ ਕਾਰਨ ਆ ਜਿਹੜੀ ਪ੍ਰਸ਼ਾਸਨ ਵੱਲੋਂ ਕੋਈ ਮੀਟਿੰਗ ਆ ਜਿਹੜੀ ਆਫੀਸ਼ੀਅਲੀ ਤੌਰ ਤੇ ਆ ਜਿਹੜੀ ਮੀਟਿੰਗ ਆ ਉਹ ਨਹੀਂ ਹੋ ਸਕਦੀ। ਸੋ ਇਹ ਜਵਾਬ ਮਿਲਣ ਦੇ ਉੱਤੇ ਜਿਹੜੇ ਜਥੇਬੰਦੀਆਂ ਵੱਲੋਂ ਰੋਸ ਸੀਗਾ ਜਿਹੜਾ ਆਪਣਾ ਉਹ ਕੀਤਾ ਗਿਆ ਕਿ ਜਦੋਂ ਤੁਹਾਨੂੰ ਪਤਾ ਸੀਗਾ, ਤੁਸੀਂ ਨੇ ਪਹਿਲਾਂ ਇਸ ਦਾ ਰਾਬਤਾ ਸੀ ਜਿਹੜਾ ਉਹ ਸਰਕਾਰ ਨਾਲ ਚੋਣ ਕਮਿਸ਼ਨ ਦੇ ਆਫਿਸ ਦੇ ਨਾਲ ਸੀ ਜਿਹੜਾ ਉਹ ਕਰਨਾ ਸੀਗਾ ਕਿ ਅਸੀਂ ਇਸ ਤਰ੍ਹਾਂ ਦੀ ਸਾਡੀ ਮੀਟਿੰਗਾਂ ਨੇ ਜਿਹੜੀਆਂ ਉਹ ਮਿਲੀਆਂ ਹੋਈਆਂ ਨੇ ਤਾਂ ਉਹ ਕਰਨੀਆਂ ਨੇ। ਸੋ ਉਹਨਾਂ ਵੱਲੋਂ ਆਪਣੀ ਜਿਹੜੀ ਨਿਰਾਸ਼ਾ ਸੀ ਜਾ ਕੇ ਉੱਥੇ ਜ਼ਾਹਰ ਕੀਤੀ ਗਈ ਕਿ ਸਰਕਾਰ ਮੈਨੇਜਮੈਂਟ ਪਹਿਲਾਂ ਤਾਂ ਮਤਲਬ ਗੱਲਾਂ ਕਰਦੀ ਹੈ ਕਿ ਤੁਸੀਂ ਪ੍ਰੋਗਰਾਮਾਂ ਮੀਟਿੰਗਾਂ ਦੇ ਵਿੱਚ ਆਓ ਤੇ ਫਿਰ ਮੀਟਿੰਗਾਂ ਜਿਹੜੀ ਉੱਥੇ ਨਹੀਂ ਕੀਤੀ ਜਾਂਦੀ। ਸੋ ਇਸ ਦੀ ਜਿਹੜੀ ਕਾਫੀ ਬਹਿਸ ਸੀਗੀ ਜਿਹੜੀ ਉਹ ਮੈਨੇਜਮੈਂਟ ਦੇ ਅਧਿਕਾਰੀਆਂ ਦੇ ਨਾਲ ਜਿਹੜੇ ਉਸ ਸਮੇਂ ਉੱਥੇ ਚੰਡੀਗੜ੍ਹ ਵਿੱਚ ਹਾਜ਼ਰ ਸੀ ਉਹਨਾਂ ਦੇ ਨਾਲ ਕਾਫੀ ਗਰਮਾ ਗਰਮੀ ਵੀ ਇਸ ਗੱਲ ਦੇ ਉੱਤੇ ਹੋਈ ਕਿ ਸਾਡਾ ਤੁਸੀਂ ਸਮਾਂ ਸੀ ਜਿਹੜਾ ਇੰਨਾ ਉਹ ਖਰਾਬ ਕੀਤਾ ਤੇ ਸਾਨੂੰ ਚੰਡੀਗੜ੍ਹ ਵਿੱਚ ਹੀ ਤੁਹਾਨੂੰ ਨਹੀਂ ਸੀਗਾ ਬੁਲਾਉਣਾ ਚਾਹੀਦਾ। ਸੋ ਇਸ ਤੋਂ ਅਗਲੇ ਸਟੈਪ ਦੇ ਵਿੱਚ ਜਦੋਂ ਮੁਲਾਜ਼ਮ ਜਥੇਬੰਦੀਆਂ ਇਸ ਗੱਲ ਤੋਂ ਨਾਰਾਜ਼ ਹੋ ਕੇ ਆਈਆਂ ਨੇ ਤਾਂ ਉਹਨਾਂ ਨੇ ਆਪਣਾ ਜਿਹੜਾ ਅਗਲਾ ਐਕਸ਼ਨ ਨੇਗੇ ਜਿਹੜੇ ਉਹਨਾਂ ਦਾ ਵੀ ਉੱਥੋਂ ਮੀਟਿੰਗ ਕਰਕੇ ਉਹਨਾਂ ਨੇ ਐਲਾਨ ਕੀਤਾ ਗਿਆ। ਸੋ ਉਸ ਕੜੀ ਦੇ ਵਿੱਚ ਪਹਿਲਾ ਸਟੈਪ ਦੇ ਵਿੱਚ ਉਹਨਾਂ ਵੱਲੋਂ ਜਿਹੜਾ ਐਕਸ਼ਨ ਹੈਗਾ ਉਹ ਆਇਆ ਕਿ ਜਦੋਂ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਸਰਕਾਰ ਤੇ ਮੈਨੇਜਮੈਂਟ ਨੇ ਨਹੀਂ ਮੰਨਿਆ ਤੇ ਉਹਨਾਂ ਵੱਲੋਂ ਨਿਰਾਸ਼ਾ ਦੇ ਰੂਪ ਦੇ ਵਿੱਚ ਆ ਜਿਹੜਾ ਉਹਨਾਂ ਨੇ ਉਹਨਾਂ ਨੂੰ ਮੋਟੀਵੇਟ ਕਰਨ ਦੇ ਲਈ ਆ ਜਿਹੜਾ ਸਰਕਲ ਪੱਧਰ ਦੇ ਉੱਤੇ ਜਿਹੜੀਆਂ ਭਰਵੀਆਂ ਮੀਟਿੰਗਾਂ ਸਾਂਝੇ ਰੂਪ ਦੇ ਵਿੱਚ ਕਰਨ ਦਾ ਜਿਹੜਾ ਫੈਸਲਾ ਗਾ ਉਹ ਕੀਤਾ ਗਿਆ। ਕਨਵੈਨਸ਼ਨ ਦੇ ਰੂਪ ਦੇ ਵਿੱਚ ਇਹ ਮੀਟਿੰਗਾਂ ਨੇ ਜਿਹੜੀਆਂ ਉਹ ਕੀਤੀਆਂ ਜਾਣਗੀਆਂ। ਸੋ 27 ਮਾਰਚ ਤੋਂ ਲੈ ਕੇ 5 ਅਪ੍ਰੈਲ ਤੱਕ ਜਿਹੜੇ ਸਮੁੱਚੇ ਪੰਜਾਬ ਦੇ ਵਿੱਚ ਸਰਕਲਾਂ ਦੇ ਵਿੱਚ ਇਹ ਮੀਟਿੰਗਾਂ ਨੇ ਜਿਹੜੀਆਂ ਉਹ ਕੀਤੀਆਂ ਜਾਣਗੀਆਂ ਤੇ ਪੂਰੇ ਕਾਡਰ ਤੱਕ ਆ ਜਿਹੜਾ ਮੈਸੇਜ ਆ ਉਹ ਸਰਕਾਰ ਦੇ ਖਿਲਾਫ ਆ ਜਿਹੜਾ ਕਿ ਉਹ ਉਹਨਾਂ ਨੇ ਸਾਡੀਆਂ ਮੰਗਾਂ ਨੂੰ ਮੰਨ ਕੇ ਜਿਹੜਾ ਲਾਗੂ ਨਹੀਂ ਕੀਤਾ, ਉਸ ਦਾ ਮੈਸੇਜ ਹਰ ਇੱਕ ਮੁਲਾਜ਼ਮ ਤੱਕ ਲੈ ਕੇ ਜਾਣ ਦਾ ਉਹਨਾਂ ਨੇ ਬੀੜਾ ਇਹ ਚੁੱਕਿਆ ਕਿ ਉਹਨਾਂ ਤੱਕ ਅਸੀਂ ਆਪਣੀ ਸਾਰੀ ਗੱਲਬਾਤ ਆ ਇਸ ਮੀਟਿੰਗਾਂ ਦੇ ਵਿੱਚ ਰੱਖਾਂਗੇ। ਤਾਂ ਉਸ ਤੋਂ ਬਾਅਦ ਜਿਹੜਾ ਅਗਲਾ ਐਕਸ਼ਨ ਦੇ ਰੂਪ ਦੇ ਵਿੱਚ ਆ, ਹੋ ਸਕਦਾ ਉਹਨਾਂ ਵੱਲੋਂ ਕੋਈ ਝੰਡਾ ਮਾਰਚ ਦਾ ਜਿਹੜਾ ਵਿਚਾਰ ਨੇ ਜਿਹੜੇ ਉਹ ਦਿੱਤੇ ਜਾ ਰਹੇ ਨੇ ਸਾਥੀਆਂ ਵੱਲੋਂ ਕਿ ਹਲਕਿਆਂ ਦੇ ਵਿੱਚ ਜਾ ਕੇ ਜਿੱਥੇ ਚੋਣਾਂ ਦਾ ਸਮਾਂ ਪੰਜਾਬ ਦੇ ਇਸ ਸਮੇਂ ਚੱਲ ਰਿਹਾ, ਤਾਂ ਝੰਡਾ ਮਾਰਚ ਦਾ ਵੀ ਉਹਨਾਂ ਵੱਲੋਂ ਜਿਹੜਾ ਹੋ ਸਕਦਾ ਐਲਾਨ ਜਾਂ ਕੋਈ ਰੈਲੀਆਂ ਨੇ ਜਿਹੜੀਆਂ ਚੋਣ ਦੇ ਵਿੱਚ ਜਾ ਕੇ ਜਿਹੜਾ ਸਮੇਂ ਦੇ ਵਿੱਚ ਜਿਹੜੀਆਂ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਨੇ ਜਿਹੜੀਆਂ ਉਹ ਕਰਨ ਦਾ ਵਿਚਾਰ। ਸੋ ਜੂਨ ਦੇ ਵਿੱਚ ਜਦੋਂ ਬਿਜਲੀ ਬੋਰਡ ਦੇ ਵਿੱਚ ਪੈਡੀ ਸੀਜ਼ਨ ਆ ਜਿਹੜਾ ਉਹਨਾਂ ਦਾ ਸੀਜ਼ਨ ਸ਼ੁਰੂ ਹੁੰਦਾ, ਤਾਂ ਉਦੋਂ ਵੀ ਉਹ ਸਖਤ ਐਕਸ਼ਨ ਨੇ ਜਿਹੜੀਆਂ ਕਰਨ ਦੇ ਮੂਡ ਦੇ ਵਿੱਚ ਨੇ ਕਿ ਜੇਕਰ ਮੈਨੇਜਮੈਂਟ ਵੱਲੋਂ ਸਾਡੀਆਂ ਮੰਗਾਂ ਨੂੰ ਜਿਹੜੀ ਆ ਕੋਈ ਸਾਰਥਕ ਸਿੱਟਾ ਜਿਹੜਾ ਨਹੀਂ ਨਿਕਲਿਆ, ਤਾਂ ਪੈਡੀ ਸੀਜ਼ਨ ਦੇ ਸ਼ੁਰੂ ਦੇ ਵਿੱਚ ਹੀ ਆ ਉਸ ਸਮੇਂ ਕੁਝ ਸਖਤ ਐਕਸ਼ਨ ਨੇ ਜਿਹੜੇ ਉਹ ਦੇਣ ਦੇ ਵੀ ਜਥੇਬੰਦੀਆਂ ਰੌਂ ਦੇ ਵਿੱਚ ਨੇ। ਹੋ ਸਕਦਾ ਪਹਿਲਾਂ ਜਿਵੇਂ 2021 ਦੇ ਵਿੱਚ ਜਥੇਬੰਦੀਆਂ ਵੱਲੋਂ ਪੈਨ ਡਾਊਨ ਤੇ ਟੂਲ ਡਾਊਨ ਦਾ ਜਿਹੜਾ ਐਕਸ਼ਨ ਸੀਗਾ ਉਹ ਦਿੱਤਾ ਗਿਆ ਸੀਗਾ, ਤਾਂ ਉਸ ਦੇ ਮੁੜ ਵਿਚਾਰ ਆ ਜਿਹੜੀਆਂ ਜਥੇਬੰਦੀਆਂ ਉਹ ਕਰ ਸਕਦੀਆਂ ਨੇ ਕਿ ਪੈਡੀ ਸੀਜ਼ਨ ਦੇ ਸ਼ੁਰੂ ਦੇ ਵਿੱਚ ਹੀ ਆ ਜਿਹੜਾ ਮੈਨੇਜਮੈਂਟ ਤੱਕ ਆ ਜਿਹੜਾ ਆਪਣਾ ਪ੍ਰੈਸ਼ਰ ਆ ਉਹ ਬਣਾਉਣ ਦੇ ਵਿੱਚ ਕਾਮਯਾਬ ਹੋਣ ਤੇ ਉਹ ਇਸ ਦੇ ਉੱਤੇ ਵਿਚਾਰ ਕਰਨਗੀਆਂ, ਜਾਂ ਹੋ ਸਕਦਾ ਹੋਰ ਤਰ੍ਹਾਂ ਦਾ ਵੀ ਕੋਈ ਨਾ ਕੋਈ ਨਵੇਂ ਐਕਸ਼ਨ ਨੇ ਜਿਹੜੇ ਉਹ ਸਰਕਾਰ ਤੇ ਮੈਨੇਜਮੈਂਟ ਦੇ ਖਿਲਾਫ ਉਹ ਲੈ ਕੇ ਆਉਣਗੀਆਂ। ਸੋ ਕੱਲ੍ਹ ਦੀ ਮੀਟਿੰਗ ਦੇ ਬਾਰੇ ਇਹ ਅਪਡੇਟ ਸੀ ਕਿ ਕੱਲ੍ਹ ਦੀ ਜਿਹੜੀ ਮੀਟਿੰਗ 19 ਮਾਰਚ ਦੀ ਮਿਲੀ ਹੋਈ ਸੀ ਉਹ ਮੈਨੇਜਮੈਂਟ ਨਾਲ ਨਹੀਂ ਹੋਈ ਤੇ ਉਹਨਾਂ ਦੇ ਉਹ ਸਿਰਫ ਚੰਡੀਗੜ੍ਹ ਦੇ ਵਿੱਚੋਂ ਜਾ ਕੇ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਨੇ ਉਹ ਵਾਪਸ ਆਈਆਂ ਨੇ। ਸੋ ਆਪਣਾ ਰੋਸ ਨੇ ਜਿਹੜੀਆਂ ਉਹ ਪ੍ਰੋਟੈਸਟ ਕਰ ਰਹੀਆਂ ਨੇ। ਸੋ ਸਾਰਿਆਂ ਦਾ ਇਸ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ।